ਇਸ ਤੋਂ ਬਾਅਦ ਆ ਗਈਆਂ ਬੱਕਰੀਆਂ। ਇਹ ਬੱਕਰੇ ਆ ਸਾਰੇ ਕਾਟੂ ਮਾਲਾ ਵਿੱਚ ਬੱਕਰੇ ਸਾਰੇ ਆਪਣੇ ਆ। ਬੱਕਰੀ ਤੇਰੀ ਦਿਖਾ ਦੇ ਲੈ, ਪਾਠਾ ਚਿੱਟੀਆਂ ਅੱਖਾਂ ਦੀ ਬੱਚੇ ਲਈ ਖਰੀਦੀ ਆ ਇਹ। ਆ ਇੱਕ ਬੀਟਲ ਪਾਠਾ। ਕਿੰਨੇ ਦੰਦ ਹੋ ਗਈ ਇਹ? ਪੂਰੇ ਦੰਦਾਂ ਤੇ ਆ। ਕਿੰਨੇ ਚਿਰ ਦੀ ਗੱਭਣ ਹੈ? ਖਾਲੀ ਅਜੇ? ਠੀਕ ਆ। ਤੇ ਮੋਬਾਈਲ ਨੰਬਰ ਕਿੰਨਾ? ਚੁਰਾਨਵੇਂ ਛੇ ਤਰਤਾਲੀ ਤਰਤਾਲੀ ਤਿੰਨ ਪੰਤਾਲੀ। ਸੋ ਹਾਂਜੀ ਵੀ ਇਹਨਾਂ ਨੰਬਰਾਂ ਤੇ ਕਰ ਲਿਓ ਸੰਪਰਕ। ਆ ਵੀ ਆਪਣੀ ਆ ਕਾਟੂ ਮਾਲ ਚ ਆ ਗਈ ਬੱਕਰੀ, ਇਹ ਵੀ ਥੋੜੀ ਲਿੱਸੀ ਆ, ਇਹ ਕਾਟੂ ਮਾਲ ਚ ਆ ਗਈ। ਸੋ ਜੇਕਰ ਕਿਸੇ ਨੇ ਆ ਬੱਕਰੀ ਖਰੀਦਣੀ ਹੈ, ਨੰਬਰਾਂ ਤੇ ਕਰ ਲਿਓ ਸੰਪਰਕ। ਨੰਬਰ ਆਪਾਂ ਬੋਲਤਾ ਵੀਡੀਓ 'ਚ। ਸੋ ਹਾਂਜੀ, ਆਪਾਂ ਤੁਹਾਨੂੰ ਦਿਖਾਉਣ ਲੱਗੇ ਬੀਟਲ ਬੱਕਰੀਆਂ। ਤੇ ਆਹ ਜਿਹੜੀ ਪਹਿਲੇ ਨੰਬਰ ਤੇ ਖੜੀ ਹੈ ਪਾਠੇ ਦੀ ਕੀ ਡਿਟੇਲ ਆ ਵੀ ਕਿੰਨੇ ਚਿਰ ਦੀ ਆ ਇਹ?
ਇਹ ਹੈਗੀ ਹੈ ਬਈ ਸਾਲ ਦੀ।
ਠੀਕ ਹੈ, ਸਾਲ ਦੀ ਆ ਜੇ।
ਹੂੰ।
ਬਣ ਗਿਆ ਦੋ ਕੁ ਦੰਦ ਹੋਈ ਹੋਣੀ ਅਜੇ।
ਹਾਂ।
ਚਿੱਟੀਆਂ ਅੱਖਾਂ ਦੇ ਵਿੱਚ, ਚਿੱਟੀਆਂ ਅੱਖਾਂ 'ਚ। ਠੀਕ ਹੈ, ਇਹ ਗੱਭਣਾ ਕਿ ਅਜੇ ਖਾਲੀ ਵੀਰ?
ਖਾਲੀ ਆ ਬਈ।
ਅਜੇ ਨਹੀਂ ਭਰਾਈ?
ਪੱਠ ਹੀ ਆ ਜੀ ਹੁਣ।
ਠੀਕ ਹੈ। ਤੇ ਇਸ ਤੋਂ ਅੱਗੇ ਜਿਹੜੀ ਆ ਬੱਕਰੀ ਆ ਗਈ ਬਈ?
ਇਹ ਬੱਕਰੀ ਆ ਬਈ, ਇਹਨਾਂ ਦੀ ਮਾਂ।
ਠੀਕ ਹੈ, ਇਹ ਵੀ ਚਿੱਟੀਆਂ ਅੱਖਾਂ 'ਚ।
ਹਾਂਜੀ।
ਇਹ ਵੀ ਚੰਗੀ ਹਾਈਟ ਦੀ ਆ ਤੇ ਚੰਗੇ ਥਣ ਹਵਾਨੇ ਦੀ ਤੁਸੀਂ ਦੇਖ ਸਕਦੇ ਹੋ ਬਈ। ਤੇ ਇਹਦੀ ਕੀ ਡਿਟੇਲ ਆ, ਕਿੰਨੇ ਦੰਦ ਹੋ ਗਈ ਬਈ ਇਹ?
ਇਹ ਚੌਗੀ ਆ ਬਈ।
ਚੌਗੀ ਆ ਇਹ?
ਹੂੰ।
ਠੀਕ ਹੈ।
ਛੇ ਆ ਬਈ ਸੱਚ।
ਛੇ ਹੋ ਗਏ?
ਹੂੰ।
ਛੇ ਕਰ ਗਈ, ਛੇਵੇਂ ਚੱਕਦੀ ਮਤਲਬ। ਠੀਕ ਹੈ। ਤੇ ਇਹ ਗੱਭਣਾ ਬਈ? ਕਿੰਨੇ ਚਿਰ ਦੀ ਬਈ ਇਹ?
ਇਹ ਹੋਊਗੀ ਬਈ ਤਿੰਨ ਕੁ ਮਹੀਨਿਆਂ ਦੀ।
ਠੀਕ ਹੈ, ਤਿੰਨ ਕੁ ਮਹੀਨਿਆਂ ਦੀ।
ਹੂੰ।
ਤੇ ਅੱਗੇ ਆ ਗਿਆ ਨਗ, ਇਹ ਵੀ ਪਾਠੀ ਆ?
ਇਹ ਪੱਠਾ ਬਈ।
ਮਾੜੇ ਇਧਰ ਨੂੰ ਕਰੀ।
ਖੀਰੀਆਂ ਹੀ ਆ ਤਾਂ।
ਠੀਕ ਆ, ਇੱਧਰ ਕਰ ਲਾ ਮੂਹਰੇ। ਆ ਪੱਠ ਚਿੱਟੇ ਡੱਬੇ ਰੰਗ ਦੇ ਵਿੱਚ ਬਹੁਤ ਸੋਹਣੀ ਪੱਠ ਆ ਤੇ ਚੰਗੇ ਕੰਨ ਕੁੰਨ ਤੁਸੀਂ ਦੇਖ ਸਕਦੇ ਹੋ। ਇਹ ਵੀ ਖੀਰੀ ਅਜੇ ਤੱਕ ਗੱਭਣ ਕਰਾਈ ਨਹੀਂ ਹੋਣੀ ਫਿਰ?
ਨਹੀਂ ਨਹੀਂ, ਖੀਰੀਆਂ ਹੀ ਹੈ।
ਤੇ ਇਸ ਤੋਂ ਅੱਗੇ ਹੋਰ?
ਤੇ ਕਾਰ ਹੀ ਖੀਰੀ ਪੱਠਾ।
ਥੱਲੇ ਆ ਚਿੱਟੇ ਰੰਗ ਦੇ ਵਿੱਚ, ਇਹ ਵੀ ਪਾਠੀ ਵੀ ਅਜੇ?
ਹਾਂ ਬਈ, ਖੀਰੀ ਪੱਠਾ।
ਇਹ ਵੀ ਚਿੱਟੀਆਂ ਅੱਖਾਂ ਦੇ ਵਿੱਚ, ਇਹ ਵੀ ਚਿੱਟਾ ਰੰਗ ਆ, ਚਿੱਟਾ ਤੇ ਲਾਲ ਲੋਹਾ ਰੰਗ ਆ। ਇਹ ਵੀ ਖੀਰੀ ਆ ਜੇ?
ਹਾਂ ਬਈ, ਖੀਰੀ ਆ।
ਠੀਕ ਆ। ਤੇ ਜਿਹੜੇ ਦੂਜੇ ਨਗ ਆ ਗਏ ਅੱਗੇ?
ਆ ਬੱਚਾ ਵੀ ਖੀਰਾ।
ਠੀਕ ਆ, ਬੱਕਰਾ ਆ ਗਿਆ।
ਹੂੰ, ਬੱਕਰਾ।
ਠੀਕ ਹੈ, ਇਹ ਵੀ ਖੀਰਾ ਜੇ।
ਆ ਵੀ ਖੀਰੀ ਆ ਪੱਠ।
ਆ ਖੀਰੀ ਪੱਠ ਆ ਗਈ, ਚਿੱਟੀਆਂ ਅੱਖਾਂ ਦੇ, ਸਾਰੇ ਚਿੱਟੀਆਂ ਅੱਖਾਂ ਦੇ ਜਾਨਵਰ ਬਈ।
ਆ ਸੂਣ ਵਾਲੀ ਆ ਪੱਠ ਬਈ।
ਠੀਕ ਹੈ। ਇਹ ਕਿੰਨੇ ਦੰਦ ਹੋ ਗਈ ਕਾਲੀ?
ਇਹ ਹੈਗੀ ਆ ਦੋ ਦੰਦ ਮੈਨੂੰ ਲੱਗਦਾ।
ਠੀਕ ਹੈ। ਤੇ ਕਿਹੜੇ ਏਰੀਏ ਤੋਂ ਆਏ ਆ ਬਈ ਆਪਾਂ?
ਇਹ ਡੱਬਵਾਲੀ ਤੋਂ ਆਏ ਵੀਰੇ।
ਠੀਕ ਹੈ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਕਿੰਨਾ ਬਈ?
ਤਿਹੱਤਰ ਚਾਰ ਪਚੱਤਰ ਪਚੱਤਰ ਪੰਜ ਸੌ ਚੁਰਾਸੀ।
ਠੀਕ ਹੈ। ਠੀਕ ਹੈ। ਨਾਮ ਕੀ ਆਪਣਾ ਬਈ?
ਗੁਰਜੀਤ ਸਿੰਘ ਬਾਈ।
ਠੀਕ ਹੈ। ਤੇ ਆਪਣੇ ਕੋਲ ਡੇਲੀ ਆਉਂਦੇ ਰਹਿੰਦੇ ਜਾਨਵਰ ਸੇਲ ਵਾਸਤੇ?
ਹਾਂ ਹਾਂ ਬਾਈ, ਫਾਰਮ ਆਪਣੇ ਕੋਲ ਘਰੇ।
ਠੀਕ ਹੈ, ਫਾਰਮ ਵਧੀਆ ਚੰਗੇ ਬੱਕਰੀਆਂ ਹੀ ਆ?
ਹੂੰ। ਹਾਂ ਹਾਂ ਵੀਰੇ।
ਬਰੀਡਰ ਵੀ ਹੈਗਾ ਘਰ ਦਾ?
ਹਾਂ, ਬੱਕਰਾ ਵੀ ਹੈਗਾ ਵੀਰੇ।
ਠੀਕ ਆ। ਸੋ ਹਾਂਜੀ ਵੀ ਜੇਕਰ ਕਿਸੇ ਨੇ ਬੱਕਰੀਆਂ ਖਰੀਦਣੀਆਂ ਚੰਗੀਆਂ ਬੀਟਲ ਬੱਕਰੀਆਂ ਤਾਂ ਬਾਈਆਂ ਨਾਲ ਕਰ ਲਿਓ ਸੰਪਰਕ, ਨੰਬਰ ਆਪਾਂ ਵੀਡੀਓ 'ਚ ਦੇ ਦਾਂ। ਆ ਗਈਆਂ ਬਰਬਰੀ ਬੱਕਰੀਆਂ, ਬਾਕੀ ਬੱਕਰੇ ਇੱਕ ਪਾਠਾ ਲਾਲ, ਚਿੱਟੀਆਂ ਅੱਖਾਂ ਦਾ ਬੱਕਰਾ ਆ ਗਿਆ।
ਸੋ ਹਾਂਜੀ ਵੀ, ਇਸ ਤੋਂ ਬਾਅਦ ਫੇਰ ਆਪਾਂ ਤੁਹਾਨੂੰ ਦਿਖਾਵਾਂਗੇ ਬੀਟਲ ਬੱਕਰੀਆਂ। ਆਪਾਂ ਨੂੰ ਦਿਖਾ ਦਿਓ ਵੀ ਨਾਗ ਕੱਲੇ ਕੱਲੇ। ਪਹਿਲਾਂ ਬੱਕਰਾ ਆ ਗਿਆ।
ਦਿਖਾ ਕੱਲਾ ਕੱਲਾ ਨਾਗਾ।
ਇਹ ਚਿੱਟੀਆਂ ਅੱਖਾਂ ਦਾ।
ਆ ਬੱਕਰਾ ਆ ਗਿਆ ਵੀ। ਹਾਂ,
ਕੰਨਾਂ ਕੁੰਨਾਂ ਦੀ ਕੁਆਲਿਟੀ ਤੇ ਚੈੱਕ ਕਰ ਸਕਦੇ ਬਈ। ਕਿੰਨੀ ਹਾਈਟ ਹੋ ਗਈ ਬਈ ਇਹਦੀ?
ਹਾਂ, ਨੱਕ ਇਹਦੀ ਹੋ ਗਈ ਬਿਆਲੀ।
ਇਧਰ ਵੀ ਮਾੜਾ। ਠੀਕ ਹੈ। ਤੇ ਕਿੰਨੇ ਦੰਦ ਆ ਇਹ ਬਈ?
ਇਹ ਛੇ ਦੰਦ ਹੈ ਬਈ, ਛੇ ਦੰਦ ਆ ਬਈ, ਛੇ ਦੰਦ।
ਕਿੰਨੇ ਦੰਦ ਬਈ ਇਹ? ਛੇ ਦੰਦ ਆ ਇਹ। ਠੀਕ ਹੈ। ਇਹਦਾ ਕੀ ਰੇਟ ਕਰਦੇ ਆਪਾਂ?
ਰੇਟ ਇਹਦਾ ਕਰਦੇ ਆ ਸੱਤਰ ਜੀ।
ਠੀਕ ਹੈ।
ਪੱਠ ਹੈ ਬਈ।
ਇਹ ਖੀਰੀ ਪੱਠ ਹੈ?
ਹਾਂ ਬਈ।
ਇਹ ਕ੍ਰਾਸ ਤਾਂ ਨਹੀਂ ਕਰਾਈ ਹੋਣੀ?
ਨਹੀਂ ਕਰਾਈ।
ਠੀਕ ਹੈ। ਤੇ ਇਸ ਤੋਂ ਗਿਆ ਬੱਕਰੀ।
ਆ ਬੱਕਰੀ ਸੂਈ ਹੋਈ ਹੈ, ਇਹਦੇ ਮਗਰ ਬੱਚਾ, ਇਹਦੇ ਮਗਰ ਬੱਚਾ ਬਈ।
ਠੀਕ ਹੈ। ਠੀਕ ਹੈ। ਕੀ ਬੱਚਾ ਇਹਦੇ ਮਗਰ?
ਇਹਦੇ ਮਗਰ ਪੱਠ ਹੈ।
ਠੀਕ ਹੈ। ਤੇ ਇਸ ਤੋਂ ਅੱਗੇ ਬੱਕਰੀ ਖੜੀ ਜਿਹੜੀ ਪਿੱਛੇ,
ਇਹਦੇ ਮਗਰ ਵੀ ਪੱਠ ਹੈ ਕਾਲੇ ਰੰਗ ਦੀ।
ਮਾੜੀ ਉਰੇ ਲਿਆ ਇਹਨੂੰ। ਆ ਬੀਟਲ ਬੱਕਰੀ ਹੈਗੀ, ਇਹ ਵੀ ਚਿੱਟੀਆਂ ਅੱਖਾਂ 'ਚ।
ਹੂੰ।
ਹਾਈਟ ਹੁਈਟ ਤੁਸੀਂ ਆਪ ਚੈੱਕ ਕਰ ਲਿਓ ਬਈ। ਤੇ ਬੱਚਾ ਇਹਦੇ ਮਗਰ ਪੱਠ।
ਪੱਠ ਪੱਠ ਹੈ ਬਈ ਕਾਲ।
ਕਿੰਨੇ ਚਿਰ ਦੀ ਸੂਈ ਹੈ?
ਇਹ ਹੈਗੀ ਹੈ ਸੂਈ ਤਿੰਨ ਮਹੀਨਿਆਂ ਦੀ।
ਠੀਕ ਹੈ। ਹੁਣ ਗੱਭਣਾ ਕਿੰਨੀ?
ਹੁਣ ਗੱਭਣ ਹੈ ਦੋ ਮਹੀਨੇ ਦੀ।
ਕਿੰਨੇ ਚਿਰ ਦੀ? ਠੀਕ ਹੈ ਬਈ, ਦੋ ਮਹੀਨੇ ਦੀ ਗੱਭਣਾ।
ਹਾਂ।
ਠੀਕ ਹੈ। ਤੇ ਹੋਰ ਨਾਗ ਜਿਹੜੇ ਆਪਣੇ ਕੋਲ?
ਹੋਰ ਆ ਬੱਕਰਾ ਵੀ।
ਆ ਬੱਕਰਾ ਆ ਗਿਆ ਅੱਗੇ, ਇਹ ਵੀ ਚਿੱਟੀਆਂ ਅੱਖਾਂ ਦਾ ਤੇ ਚੰਗੇ ਕੰਨ ਆ ਇਹਦੇ ਵੀ।
ਹਾਂਜੀ।
ਬੜਾ ਅੱਗੇ ਲੈ, ਇਹਦੀ ਹਾਈਟ ਦਿਖਾ ਦੇ ਕਿੰਨੀ ਹਾਈਟ, ਤੁਸੀਂ ਵੀਡੀਓ ਦੇ ਵਿੱਚ ਦੇਖ ਲਿਓ ਬਈ।
ਹਾਂ,
ਚਿੱਟੀਆਂ ਅੱਖਾਂ ਦਾ ਬੱਕਰਾ।
ਚਾਲੀ ਹੈ।
ਤੇ ਹੋਰ ਨਾਗ ਆਪਣੇ ਕੋਲ ਕਿਹੜੇ ਆ? ਪੱਠਾਂ ਆ ਗਈਆਂ, ਆ ਛੋਟੀਆਂ ਪੱਠਾਂ ਆ ਗਈਆਂ।
ਆ ਪੱਠਾਂ ਬੜੀਆਂ। ਆ ਡੱਬੀ ਆ ਗਈ ਬਈ।
ਠੀਕ ਹੈ।
ਆ ਬੱਕਰੀ ਆ ਗਈ ਚਾਰ ਦੰਦ।
ਠੀਕ ਹੈ। ਤੇ ਕਿਹੜੇ ਏਰੀਏ ਤੋਂ ਆਏ ਆ? ਮੈਂ ਕਿੱਥੋਂ ਆਇਆ
ਅਸੀਂ ਆਏ ਆ।
ਬਾਈ? ਦੂਜਾ ਹੌਲੀ ਬੋਲਦਾ ਹਣਾ, ਆਪਾਂ ਦੂਜੇ ਬਾਈ ਤੋਂ ਬੁਲਾਵਾਂਗੇ। ਤੇ ਕਿਹੜੇ ਏਰੀਏ ਤੋਂ ਆਏ ਆ ਬਈ ਆਪਾਂ?
ਬਾਈ ਸਰਸੇ ਏਰੀਏ ਤੋਂ।
ਠੀਕ ਆ। ਮੋਬਾਈਲ ਨੰਬਰ ਬੋਲ ਦਿਓ ਵੀ ਆਪਣਾ।
ਪਚਾਨਵੇਂ ਅੱਠ ਸੌ ਤਿਰਾਸੀ ਪੰਜਾਹ ਛੇ ਸੌ ਪੰਦਰਾਂ।
ਠੀਕ ਆ। ਤੇ ਸਾਰੇ ਨਾਗ ਸੇਲ ਵਾਸਤੇ ਆ? ਉਹ ਵੀ ਆਪਣੇ ਕੋਲ ਜਾਨਵਰ ਹੁੰਦੇ ਆ ਸੇਲ ਵਾਸਤੇ, ਜੇਕਰ ਕਿਸੇ ਨੇ ਲੈਣੇ ਆ?
ਹਾਂ, ਸੇਲਾ। ਹਾਂ, ਹੁੰਦੇ ਆ ਬਾਈ।
ਬੀਟਲ ਹੀ ਹੁੰਦੇ ਸਾਰੇ?
ਹਾਂ, ਬੀਟਲੀ।
ਠੀਕ ਆ। ਸੋ ਰੇਟ ਵੀ ਜਿਹੜੇ ਜਾਇਜ਼ ਹੁੰਦੇ ਆਪਣੇ ਕੋਲ?
ਜੈ ਜੈ।
ਹਾਂਜੀ ਹਾਂਜੀ।
ਠੀਕ ਆ। ਸੋ ਹਾਂਜੀ ਵੀ, ਜੇਕਰ ਕਿਸੇ ਨੇ ਬੱਕਰੀਆਂ ਲੈਣੀਆਂ ਜਾਂ ਬੱਕਰਾ ਕੋਈ ਬੀਟਲ, ਤੁਸੀਂ ਬਾਈ ਨਾਲ ਕਰ ਲਿਓ ਸੰਪਰਕ। ਸਰਸਾ ਏਰੀਆ ਬਾਈਆਂ ਦਾ ਤੇ ਨੰਬਰ ਆਪਾਂ ਵੀਡੀਓ 'ਚ ਬੋਲਤਾ।
ਪਿੰਡ ਪੱਕਾ ਸ਼ਹੀਦਾਂ।
ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ।
ਠੀਕ।